ਇੱਕ ਵਾਰ 20 ਸਾਲ ਦੀ ਪਠਾਣੀ ਲੜਕੀ ਬਾਨੋ 42 ਸਾਲ ਦੇ ਹਰੀ ਸਿੰਘ ਨਲੂਏ ਨੂੰ ਪੁੱਤਰ ਦੀ ਇੱਛਾ ਜ਼ਾਹਿਰ ਕਰਦੀ ਹੈ। ਹਰੀ ਸਿੰਘ ਨਲੂਆ ਜਮਰੌ ਦੇ ਇਲਾਕੇ ਜਿੱਤਣ ਤੋਂ ਬਾਅਦ ਉੱਥੇ ਤੰਬੂ ਲਗਾ ਕੇ ਰਹਿਰਾਸ ਸਾਹਿਬ ਜੀ ਦਾ ਪਾਠ ਕਰ ਰਹੇ ਹੁੰਦੇ ਹਨ ਕਿ ਉਹਨਾਂ ਦੇ ਤੰਬੂ ਵਿੱਚ ਇੱਕ ਪਠਾਣੀ ਲੜਕੀ ਆਂਦੀ ਹੈ। ਬਾਨੋ ਨੇ ਹਰੀ ਸਿੰਘ ਨਲੂਏ ਦੇ ਬਹਾਦਰੀ ਵਾਲੇ ਕਿੱਸੇ ਸੁਣੇ ਹੋਏ ਸਨ। ਉਸਨੇ ਹਰੀ ਸਿੰਘ ਨਲੂਏ ਨਾਲ ਵਿਆਹ ਦੀ ਇੱਛਾ ਜ਼ਾਹਿਰ ਕੀਤੀ ਤੇ ਹਰੀ ਸਿੰਘ ਨਲੂਆ ਕਹਿਣ ਲੱਗੇ ਕਿ ਉਹ ਪਹਿਲੇ ਤੋਂ ਹੀ ਸ਼ਾਦੀਸ਼ੁਦਾ ਹਨ। ਤੇ ਉਹ ਬਾਨੋ ਕਹਿਣ ਲੱਗੀ ਕਿ ਉਸ ਨੂੰ ਤੁਹਾਡੇ ਪਹਿਲੇ ਵਿਆਹ ਤੋਂ ਕੋਈ ਇਤਰਾਜ਼ ਨਹੀਂ ਹੈ। ਉਹ ਕਹਿਣ ਲੱਗੀ ਕਿ ਉਸ ਨੂੰ ਆਪ ਵਰਗਾ ਇੱਕ ਬਹਾਦਰ ਪੁੱਤਰ ਚਾਹੀਦਾ ਹੈ। ਇਹ ਸੁਣ ਕੇ ਹਰੀ ਸਿੰਘ ਨਲੂਆ ਗੁੱਸੇ ਵਿੱਚ ਆ ਗਏ, ਉਸ ਨੂੰ ਉੱਥੋਂ ਜਾਣ ਲਈ ਕਹਿ ਦਿੱਤਾ। ਤੇ ਉਹ ਪਠਾਣੀ ਲੜਕੀ ਜਾਂਦੇ ਹੋਏ ਕਹਿਣ ਲੱਗੀ ਕਿ ਮੈਂ ਤੇ ਸੁਣਿਆ ਸੀ ਕਿ ਗੁਰੂ ਨਾਨਕ ਦੇ ਦਰ ਤੋਂ ਕੋਈ ਵੀ ਕਦੀ ਖਾਲੀ ਨਹੀਂ ਜਾਂਦਾ। ਇਹ ਸੁਣ ਕੇ ਹਰੀ ਸਿੰਘ ਨਲੂਆ ਜੀ ਉਹ ਲੜਕੀ ਨੂੰ ਰੋਕਦੇ ਹਨ ਤੇ ਆਪਣੇ ਕੋਲੋਂ ਇੱਕ ਚਾਦਰ ਉਸ ਲੜਕੀ ਦੇ ਸਿਰ ਤੇ ਰੱਖ ਦਿੰਦੇ ਹਨ ਤੇ ਉਸ ਨੂੰ ਕਹਿੰਦੇ ਹਨ ਕਿ ਅੱਜ ਤੋਂ ਤੂੰ ਸਾਡੀ ਧਰਮ ਦੀ ਮਾਂ ਤੇ ਮੈਂ ਤੇਰਾ ਪੁੱਤਰ ਹਾਂ। ਤੈਨੂੰ ਮੇਰੇ ਵਰਗਾ ਬਹਾਦਰ ਪੁੱਤਰ ਚਾਹੀਦਾ ਸੀ, ਅੱਜ ਤੋਂ ਮੈਂ ਤੇਰਾ ਹੀ ਪੁੱਤਰ ਹਾਂ। ਸੋ ਇਸ ਤੋਂ ਦੇਖਣ ਨੂੰ ਮਿਲਦਾ ਹੈ ਕਿ ਸਾਡੇ ਯੋਧਿਆਂ ਦੇ ਕਿਰਦਾਰ ਕਿੰਨੇ ਸੱਚੇ ਤੇ ਪਵਿੱਤਰ ਸਨ।